ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਿੰਡ ਮੂਸੇ ਤੁਹਾਨੂੰ ਇੱਕ ਕੋਠੀ ਵਿਖਾਉਣੇ ਆ। ਕਲਾਸੀਕਲ ਲੁੱਕ ਦੀ ਕੋਠੀ ਹੈ, ਹੁਣੇ ਬਣ ਕੇ ਰੈਡੀ ਹੋਈ ਹੈ। ਆਰਜੀ ਪੱਥਰ ਵਗੈਰਾ, ਆਰਜੀ ਫਰਸ਼ ਵਗੈਰਾ ਲਗਾਤੀ ਵੀਰ ਨੇ ਤੇ ਟਾਇਲ ਵਗੈਰਾ ਨਹੀਂ ਲਗਾਈ ਹੈਗੀ, ਪੱਥਰ ਵਗੈਰਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕੰਮ ਖਰਚੇ ਤੇ ਹੁਣ ਡਿਪੈਂਡ ਹੁੰਦਾ, ਨਹੀਂ ਹੱਥ ਪੈਂਦਾ ਹੁੰਦਾ। ਕਈ ਵਾਰ ਬੰਦਾ ਕਹਿ ਦਿੰਦਾ ਵੀ ਸਾਰ ਲਈ ਇੱਕ ਵਾਰ ਆਰਜੀ ਕਰ ਲੈਂਦੇ ਹਾਂ, ਫਿਰ ਫਿਕਸ ਕਰ ਦਿਆਂਗੇ ਪੱਕਾ। ਤੇ ਆਹ ਵੇਖੋ, ਤੁਹਾਨੂੰ ਸਾਰੀ ਲੁੱਕ ਤੇ ਸਾਰੀ ਕੋਠੀ ਅੰਦਰੋਂ ਵੀ ਵਿਖਾਵਾਂਗੇ ਦੋਸਤੋ, ਕਿੱਦਾਂ ਦੀ ਬਣੀ ਹੋਈ ਕੋਠੀ ਆ ਤੇ ਕੀ ਗੱਲਬਾਤ ਹੈ। ਉੱਪਰ ਜਾਲੀ ਵਗੈਰਾ ਬਹੁਤ ਸੋਹਣੇ ਡਿਜ਼ਾਈਨ ਦੀ ਲੱਗੀ ਹੋਈ ਹੈ। ਸਾਈਡ ਤੇ ਇੱਕ ਗੈਲਰੀ ਦਿੱਤੀ ਹੋਈ ਆ ਸਾਰੇ ਘਰ ਦੇ, ਤਾਂ ਕਿ ਪਿੱਛੇ ਵਾਹਣ ਜਾਂ ਕੋਈ ਪਸ਼ੂ ਵਗੈਰਾ ਜਾਂਦਾ ਰਹੇ, ਤੇ ਮਗਰ ਹੀ ਤੂੜੀ ਵਾਲਾ ਜਾਂ ਪਸ਼ੂਆਂ ਦਾ ਥਾਂ ਛੱਡਿਆ ਹੋਇਆ ਜਗ੍ਹਾ ਬਾਈ ਨੇ। ਵਿੱਚੇ ਗੈਲਰੀ ਲਗਾ ਕੇ ਸਾਈਡ ਵਾਲੀ ਦੋਸਤੋ, ਇਹ ਚੌਦਾਂ ਸੌ ਸਕੁਅਰ ਫੁੱਟ ਏਰੀਆ ਇਹ। ਤੇ ਜੇਕਰ ਕੱਲੀ ਕੋਠੀ ਦਾ ਲਗਾਈਏ ਤਾਂ ਇਹ ਹਜ਼ਾਰ ਗਿਆਰਾਂ ਸੌ ਸਕੁਅਰ ਫੁੱਟ ਏਰੀਆ ਇਹ, ਹਜ਼ਾਰ ਕੁ ਮੰਨ ਕੇ ਚੱਲੋ। ਤੇ ਆਹ ਵੇਖੋ, ਫਰੰਟ ਤੇ ਸਲੈਬ ਦਿੱਤੀ ਹੈਗੀ ਵਿੰਡੋ ਨੂੰ, ਤਾਂ ਕਿ ਸਿੱਟ ਵਗੈਰਾ ਨਾ ਅੰਦਰ ਜਾਵੇ ਤੇ ਟਾਕੀ ਵਗੈਰਾ ਨਹੀਂ ਖਰਾਬ ਹੋ ਜਾਂਦੀ ਹੁੰਦੀ ਆਪਣੀ ਵਿੰਡੋ ਵਗੈਰਾ। ਤੇ ਇਸ ਤੇ ਦੋਸਤੋ ਹੁਣ ਤੱਕ ਖਰਚਾ ਬਾਈ ਦਾ ਸੱਤ ਕੁ ਲੱਖ ਰੁਪਈਆ ਆਇਆ, ਸੱਤ ਤੋਂ ਅੱਠ ਲੱਖ ਰੁਪਈਆ। ਤੇ ਜੋੜੀਆਂ ਵਗੈਰਾ, ਲੱਕੜ ਵਗੈਰਾ ਦਾ ਕੰਮ ਪਿਆ ਤੇ ਆਰਜੀ ਫਰਸ਼ ਲਗਾਇਆ ਤੇ ਉੱਦਾਂ ਬਿਜਲੀ ਵਗੈਰਾ ਫਿਟਿੰਗ ਕਰਾਤੀ, ਸਾਰਾ ਕੰਮ ਰੈਡੀ ਹੋ ਗਿਆ। ਤੇ ਅੰਦਰੋਂ ਵਿਖਾਉਣੇ ਦੋਸਤੋ, ਆਇਓ ਤੁਹਾਨੂੰ। ਤੇ ਸਿੰਗਲ ਪੋਰਸ਼ਨ ਆ ਕੋਠੀ ਇਹ। ਇੱਧਰ ਬਾਈ ਨੇ ਫਸਟ ਤੇ ਡਰਾਇੰਗ ਰੂਮ ਰੱਖਿਆ ਹੋਇਆ ਇਹ, ਬਾਹਰ ਦੀ ਵੀ ਇੱਕ ਗੇਟ ਦਿੱਤਾ ਹੋਇਆ ਤੇ ਇੱਕ ਅੰਦਰੋਂ ਦੀ ਗੇਟ ਹੈ। ਇਹ ਪੋਰਚ ਹੈਗਾ ਗੱਡੀ ਵਗੈਰਾ ਖੜਾਉਣ ਨੂੰ ਜਾਂ ਉੱਦਾਂ ਮੰਜਾ ਵਗੈਰਾ ਡਾਹੁਣ ਨੂੰ ਗੇਟ ਰੱਖਿਆ ਹੋਇਆ ਇੱਕ ਆ ਪੋਰਚ ਦੇ ਵਿੱਚ। ਅੱਗੇ ਇਹ ਮੇਨ ਗੇਟ ਆ ਗਿਆ ਦੋਸਤੋ। ਆ ਵੇਖੋ, ਮੇਨ ਗੇਟ ਦੇ ਅੰਦਰ ਹੀ ਐਂਟਰ ਹੁੰਦਿਆਂ ਰਾਈਟ ਸਾਈਡ ਤੇ ਰਸੋਈ ਬਣਾਈ ਹੈ, ਜਿੱਥੇ ਕਿ ਇੱਕ ਕਾਰਨਰ ਵਿੰਡੋ ਲਗਾਈ ਗਈ ਹੈ, ਸਲੈਬ ਵਗੈਰਾ ਪਾਤੀ ਤੇ ਲਾਈਟ ਫਿਟਿੰਗ ਹੈ। ਆ ਵੇਖੋ ਦੋਸਤੋ, ਕੰਮ ਤਾਂ ਇਹ ਕਾਫੀ ਪਿਆ ਵੈਸੇ ਰੰਗ ਵਗੈਰਾ ਦਾ, ਪਰ ਬਣ ਕੇ ਰੈਡੀ ਹੋ ਚੁੱਕੀ ਹੈ ਕੋਠੀ। ਆ ਦੇਖੋ, ਲੋਬੀ ਖੁੱਲੀ ਹੈ ਵਧੀਆ। ਹਜ਼ਾਰ ਸਕੁਅਰ ਫੁੱਟ ਏਰੀਆ ਦੋਸਤੋ ਵਾਹਵਾ ਹੋ ਜਾਂਦਾ। ਵਧੀਆ ਖੁੱਲੀ ਕੋਠੀ ਬਣੀ ਹੈ ਪੂਰੀ, ਵਧੀਆ ਕਮਰੇ ਬਣੇ ਜਿੰਨੇ ਚਾਹੀਦੇ ਬਾਈ ਨੂੰ। ਸਿੰਗਲ ਫੈਮਿਲੀ ਆ, ਇੱਕੋ ਹੀ ਹੈ ਬਾਈ ਤੇ ਇੱਕ ਇਹਨਾਂ ਦੇ ਵਾਈਫ ਤੇ ਬਸ ਦੋ ਬੱਚੇ, ਜ਼ਿਆਦਾ ਵੱਡੀ ਫੈਮਿਲੀ ਨਹੀਂ ਹੈਗੀ। ਇਹ ਡਰਾਇੰਗ ਰੂਮ ਹੈਗਾ, ਅੰਦਰੋਂ ਗੇਟ ਹੈ। ਵਧੀਆ ਖੁੱਲੇ ਕਮਰੇ ਆ, ਲੋਬੀ ਡਿਊਪਲੈਕਸ ਕੋਠੀ ਹੈਗੀ, ਵਧੀਆ ਲਾਈਟ, ਨੈਚੁਰਲ ਲਾਈਟ ਪੈ ਰਹੀ ਹੈ ਇਹਦੇ ਵਿੱਚ। ਤੇ ਇੱਧਰ ਸਟੋਰ ਰੱਖਿਆ ਹੋਇਆ ਦੋਸਤੋ, ਸਟੋਰ ਵਧੀਆ ਖੁੱਲਾ ਬਣਾਇਆ ਬਾਈ ਨੇ ਤਾਂ ਕਿ ਫੁੱਲ ਚੀਜ਼ ਟਿਕੀ ਜਾਵੇ। ਸੈੱਲ ਵਗੈਰਾ ਪਾਤੀ, ਮੰਜੇ ਵਗੈਰਾ, ਪੇਟੀਆਂ ਵਗੈਰਾ ਹੁੰਦੀਆਂ ਨੇ ਪਿੰਡਾਂ ਵਾਲਿਆਂ ਦੇ, ਤੇ ਤੰਗੀ ਜੀ ਨਾ ਆਵੇ, ਮਤਲਬ ਸਮਾਨ ਕਾਫੀ ਹੋ ਜਾਂਦਾ ਛੋਟਾ ਮੋਟਾ। ਇੱਧਰ ਨਾਲ ਇੱਕ ਬੈੱਡਰੂਮ ਆ ਸਾਹਮਣੇ, ਜਿਹੜਾ ਕਿ ਤੇਰਾਂ ਬਾਏ ਬਾਰਾਂ ਦਾ ਹੈ, ਵਧੀਆ ਖੁੱਲ੍ਹਾ ਹੈ। ਇਹਦੇ ਨਾਲ ਇੱਕ ਵਾਸ਼ਰੂਮ ਅਟੈਚ ਕੀਤਾ ਦੋਸਤੋ, ਆਹ ਵੇਖੋ, ਵਾਸ਼ਰੂਮ ਅਟੈਚ ਕਰਿਆ ਹੋਇਆ ਤੇ ਮਗਰ ਵਿੰਡੋ ਲਗਾਈ ਹੋਈ ਹੈ ਇੱਕ।
ਇਸ ਦੇ ਮਗਰ ਹੀ ਬੈੱਡਰੂਮ ਦੇ ਜਗ੍ਹਾ ਰੱਖੀ ਹੋਈ ਹੈਗੀ, ਆ ਵੇਖੋ। ਤੇ ਇੱਕ ਕਾਮਨ ਵਾਸ਼ਰੂਮ ਜੋ ਕਿ ਮੇਨ ਵਾਸ਼ਰੂਮ ਆ ਗਿਆ ਤੇ ਮਗਰ ਕੱਢਤਾ, ਵਿੱਚ ਟਾਇਲਟ ਫਿਕਸ ਕਰਤੀ। ਆ ਵੇਖੋ, ਇੱਧਰ ਵਾਸ਼ਰੂਮ ਬਣਾਤਾ ਤਾਂ ਕਿ ਇੱਧਰੋਂ ਦੀ ਵੀ ਆਪਾਂ ਯੂਜ਼ ਕਰ ਸਕੀਏ ਤੇ ਇੱਧਰੋਂ ਮੇਨ ਗੇਟ ਤੋਂ ਵੀ ਯੂਜ਼ ਕਰ ਸਕੀਏ। ਇਹ ਆਰਜੀ ਜੋ ਕਿ ਆਪਣੇ ਆਮ ਵਰਤਣ ਵਾਸਤੇ ਹੈ। ਇੱਧਰ ਡੱਗ ਵਗੈਰਾ ਬਣਾ ਕੇ ਉੱਪਰ ਫਰਸ਼ ਲਗਾਤਾ ਤੇ ਇੱਥੇ ਮਸ਼ੀਨ ਵਗੈਰਾ ਕੱਪੜੇ ਧੋਣ ਵਾਸਤੇ ਜਗ੍ਹਾ ਬਣਾਤੀ। ਤੇ ਦੇਖੋ, ਪਿੱਛੇ ਇੱਕ ਤੂੜੀ ਵਾਲਾ ਖੁੱਲੀ ਜਗ੍ਹਾ ਛੱਡੀ ਹੋਈ ਆ। ਇੱਧਰ ਗੈਲਰੀ ਵਿੱਚ ਦੀ ਰਸਤਾ ਆਉਂਦਾ। ਵਧੀਆ ਨਕਸ਼ਾ ਬਣਾਇਆ ਹੋਇਆ ਦੋਸਤੋ, ਬਹੁਤ ਵਧੀਆ। ਇੱਕ ਸਿੰਗਲ ਫੈਮਿਲੀ ਵਾਸਤੇ ਘੱਟ ਬਜਟ ਦਾ, ਬਿਲਕੁਲ ਕੋਈ ਖਰਚਾ ਨਹੀਂ ਆਇਆ ਜ਼ਿਆਦਾ। ਸੱਤ ਅੱਠ ਲੱਖ ਰੁਪਇਆ ਕੋਈ ਜ਼ਿਆਦਾ ਨਹੀਂ ਹੁੰਦਾ, ਇੰਨਾ ਕੁ ਹਰ ਬੰਦਾ ਮੈਨੇਜ ਕਰ ਸਕਦਾ ਹੁੰਦਾ। ਆ ਵੇਖੋ, ਉੱਪਰੋਂ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਸਾਡੇ ਨਵੇਂ ਨਵੇਂ ਵੀਡੀਓ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ। ਇਦਾਂ ਦੀਆਂ ਬਣਦੀਆਂ ਕੋਠੀਆਂ ਆਪਾਂ ਬਣਾਓ ਦਿਖਾਉਂਦੇ ਰਹਿੰਦੇ ਹਾਂ ਦੋਸਤੋ, ਨਵੀਆਂ ਨਵੀਆਂ ਨਵੀਂ ਲੁੱਕ ਦੀਆਂ। ਤੇ ਆ ਵੇਖੋ ਦੋਸਤੋ, ਉੱਪਰੋਂ ਉੱਪਰੋਂ ਪਲੇਨ ਹੈ। ਇੱਕ ਵਾਰ ਵਾਲ ਲਗਾਤੀ ਬਾਈ ਨੇ ਤਾਂ ਕਿ ਪਾਣੀ ਵਗੈਰਾ ਨਾ ਜਾਵੇ, ਮੀਂਹ ਵਗੈਰਾ ਪੈਂਦਾ ਜਦੋਂ। ਤੇ ਇਹਦੇ ਨਾਲ ਜੇਕਰ ਅਟੈਚ ਕਰਨਾ ਹੋਇਆ ਤਾਂ ਕਮਰਾ ਵਗੈਰਾ ਹੋ ਜਾਊਗਾ। ਇੱਧਰ ਟੈਂਕੀ ਖੁੱਲੀ ਛੱਡਤੀ। ਤੇ ਵਧੀਆ ਲੱਗਿਆ ਨਕਸ਼ਾ ਦੋਸਤੋ, ਸਿੰਗਲ ਫੈਮਿਲੀ ਵਾਸਤੇ ਘੱਟ ਬਜਟ 'ਚ ਬਹੁਤ ਵਧੀਆ ਨਕਸ਼ਾ ਹੈ। ਧੰਨਵਾਦ ਜੀ।